ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਦਿਨ ਰਾਤ ਸਾਰਿਆਂ ਦੀ ਵਧੀਆ ਖੁਸ਼ੀਆਂ ਖੇੜੇ ਲੈ ਕੇ ਚੜ੍ਹੇ। ਆਪਾਂ ਅੱਜ ਬਣਾਉਣੇ ਬੇਸਣ ਦਾ ਪੂੜਾ। ਇਹਦੇ 'ਚ ਆਪਾਂ ਬੇਸਣ ਲੈ ਲਿਆ। ਬੇਸਣ 'ਚ ਮੈਂ ਪਾ ਲੂੰਗੀ ਪਿਆਜ਼। ਆਪਾਂ ਆਪਦੇ ਬੇਸਣ ਦੇ ਹਿਸਾਬ ਨਾਲ ਪਾ ਲਾਂਗੇ। ਅੱਜ ਮੇਰਾ ਸਬਜ਼ੀ ਬਣਾਉਣ ਨੂੰ ਜੀ ਨਹੀਂ ਕਰਿਆ, ਸਿਹਤ ਠੀਕ ਨਹੀਂ ਸੀ। ਆਪਾਂ ਪਾ ਲਿਆ ਜੀ ਪਿਆਜ਼। ਇੱਕ ਪਾਵਾਂਗੇ ਆਪਾਂ ਹਰੀ ਮਿਰਚ। ਹਰੀ ਮਿਰਚ ਥੋੜ੍ਹੀ ਜਿਹੀ ਕੌੜੀ, ਘੱਟ ਹੀ ਰੱਖਦੇ ਹਾਂ। ਸਬਜ਼ੀ 'ਚ ਪਾਵਾਂਗੇ ਆਪਾਂ ਸ਼ਿਮਲਾ ਮਿਰਚ। ਥੋੜ੍ਹੀ ਜਿਹੀ ਮੈਂ ਕਿਹਾ ਹੋਰ ਪਾ ਲਈਏ ਸਬਜ਼ੀ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਨਮਕ। ਨਮਕ ਆਪਾਂ ਉਹਦੇ ਹਿਸਾਬ ਨਾਲ, ਜਿੰਨਾ ਕੁ ਆਪਣਾ ਮਟੀਰੀਅਲ ਹੈ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਜਮੈਣ, ਹੱਥ 'ਤੇ ਮਸਲ ਕੇ। ਥੋੜ੍ਹੇ ਜਿਹੇ ਪਾਵਾਂਗੇ ਆਪਾਂ ਚਿੱਲੀ ਫਲੈਕਸ, ਕਾਲੀ ਮਿਰਚ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਹਲਦੀ। ਹਲਦੀ ਬਾਹਲੀ ਨਹੀਂ ਪਾਉਂਦੇ, ਥੋੜ੍ਹੀ ਜਿਹੀ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਭੁੰਨਿਆ ਹੋਇਆ ਜੀਰਾ। ਲਓ ਜੀ, ਇੱਕ ਪਾਉਣੇ ਕਸੂਰੀ ਮੇਥੀ। ਲਓ ਜੀ, ਆਪਾਂ ਲੈ ਲਈ ਕਸੂਰੀ ਮੇਥੀ, ਹੱਥ 'ਤੇ ਮਸਲ ਕੇ ਨਾ ਵਿੱਚ ਪਾ ਦਾਂਗੇ। ਹੁਣ ਇਹਨੂੰ ਕਰ ਲਾਂਗੇ ਮਿਕਸ। ਪਾਣੀ ਪਾ ਕੇ ਪੂੜਿਆਂ ਵਾਲਾ ਆਟਾ ਗੁੰਨ ਲਾਂਗੇ, ਜਿਵੇਂ ਆਪਾਂ ਪੂੜੇ ਬਣਾਉਣੇ ਆ, ਨਾ ਗਾੜ੍ਹਾ ਨਾ ਬਾਹਲਾ ਪਤਲਾ। ਕਈ ਵਾਰੀ ਨਾ ਇਹੋ ਜਿਹੀਆਂ ਚੀਜ਼ਾਂ ਵੀ ਸਵਾਦ ਲੱਗਦੀਆਂ। ਸਵੇਰੇ ਹੁਣ ਮੈਂ ਕਿਹਾ ਬ੍ਰੇਕਫਾਸਟ 'ਚ ਇਹੀ ਬਣਾ ਲੈਂਦੇ ਹਾਂ।
ਗਰਮੀ ਬਾਹਲੀ ਹੈ ਜੀ, ਭਖੇ ਭੁਖੇ ਨਾ ਪਾਣੀ ਪੀ ਲਈਦਾ ਕਈ ਵਾਰੀ ਠੰਡਾ, ਬਸ ਉਹਦੇ ਨਾਲ ਹੀ ਬੁਖਾਰ ਜਿਹਾ ਹੋ ਗਿਆ, ਨਾਲੇ ਤਾਂ ਨਾਲੇ ਕੋਲਡ ਹੋ ਗਿਆ, ਸਰੀਰ ਟੁੱਟ ਰਿਹਾ। ਕੋਈ ਗੰਢ ਨਾ ਬਣੇ, ਆਪਾਂ ਚਮਚੇ ਨਾਲ ਇਸ ਤਰ੍ਹਾਂ ਕਰ ਲਾਂਗੇ। ਹੋਰ ਪਾਣੀ ਪਾਵਾਂਗੇ। ਸਬਜ਼ੀ ਤੁਸੀਂ ਆਪਦੇ ਹਿਸਾਬ ਨਾਲ ਜਿੰਨੀ ਮਰਜ਼ੀ ਪਾ ਲਓ, ਟਮਾਟਰ ਪਾ ਲਓ, ਕੁਛ ਮਰਜ਼ੀ ਪਾ ਲਓ। ਲਓ ਜੀ, ਆਪਣਾ ਆਟਾ ਗਿਆ ਬਣ। ਦੇਖੋ, ਕੜਛੀ ਨਾਲ ਹੁਣ ਆਪਾਂ ਤਵੇ ਤੇ ਪਾ ਕੇ ਬਣਾ ਕੇ ਦਿਖਾਉਣੇ ਤੁਹਾਨੂੰ। ਲਓ ਜੀ, ਆਪਾਂ ਪੂੜਾ ਪਾਤਾ, ਥੱਲ ਦਿੰਦੇ। ਦੇਖੋ ਜੀ, ਘਿਓ ਲਾ ਦਿੰਦੇ ਆਪਾਂ, ਦੇਸੀ ਘਿਓ ਹੈ ਨਾ। ਇੱਧਰ ਆਪਾਂ ਕੌਲੀ 'ਚ ਦਹੀਂ ਪਾ ਲਈਏ, ਪੂੜਾ ਧਰ ਕੇ ਫਿਰ ਦਿਖਾਉਣੇ ਤੁਹਾਨੂੰ, ਖਾਂਦੇ ਆ। ਲਓ ਜੀ, ਦੇਖੋ ਆਪਣਾ ਪੂੜਾ ਦੋਨੋਂ ਪਾਸੇ ਵਧੀਆ ਬਣ ਗਿਆ। ਦੇਖੋ, ਇੱਥੇ ਨਾਲ ਔਖਾ ਹੋ ਜਾਂਦਾ। ਲਓ ਜੀ, ਵਧੀਆ ਰੜ ਗਿਆ ਦੋਨੋਂ ਪਾਸਿਆਂ ਤੋਂ। ਹੁਣ ਆਪਾਂ ਇਹਨੂੰ ਧਰਾਂਗੇ ਪਲੇਟ 'ਚ। ਇੱਥੇ ਆਪਾਂ ਪਾਵਾਂਗੇ ਹੋਰ ਪੂੜਾ। ਪਹਿਲਾਂ ਪਾਵਾਂਗੇ ਥੋੜ੍ਹਾ ਜਿਹਾ ਘਿਓ, ਫਿਰ ਆਪਾਂ ਹਿਲਾ ਕੇ ਚੰਗੀ ਤਰ੍ਹਾਂ ਆਪਣਾ ਬੇਸਣ ਵਾਲਾ ਮਟੀਰੀਅਲ ਤੇ ਕੜਛੀ ਨਾਲ ਆਪਾਂ ਪਾ ਦਾਂਗੇ। ਗੋਲ ਗੋਲ ਦੀ ਸ਼ੇਪ ਬਣਾ ਲਾਂਗੇ। ਲਓ ਜੀ, ਆਪਾਂ ਫੜਾ ਕੇ ਆਉਂਦੇ ਹਾਂ। ਲਓ ਜੀ, ਦੂਜਾ ਵੀ ਆਪਾਂ ਥੱਲਤਾ। ਦੇਖੋ, ਜਿਵੇਂ ਜਿਵੇਂ ਤਵਾ ਗਰਮ ਹੋ ਜਾਂਦਾ, ਵਧੀਆ ਬਣਦਾ। ਲਓ ਜੀ, ਬਣਾਓ ਤੇ ਖਾਓ ਪੂੜੇ।